ਸੋ ਆਹ ਦੇਖੋ ਬਾਈ ਪੰਜਾਬੀਆਂ ਦਾ ਜੁਗਾੜ, ਐਡੀ ਵੱਡੀ ਤੁਸੀਂ ਮਧਾਣੀ ਕਦੀ ਦੇਖੀ ਨਹੀਂ ਹੋਣੀ। ਤੇ ਸੂਸਾਂ ਮੇਲੇ ਦੇ ਵਿੱਚ ਬਾਈ ਹੁਣੀ ਆਏ ਭੋਗਪੁਰ ਤੋਂ ਲੰਗਰ ਲਾਉਣ ਤੇ ਹਰ ਸਾਲ ਹੀ ਆਉਂਦੇ ਆ। ਤੇ ਆਹ ਦੇਖ ਲਓ, ਐਡੀ ਵੱਡੀ ਮੋਟਰ ਆ ਤੇ ਕੜਾਹੀ ਫਿੱਟ ਕਰਤੀ ਵੈਲਡਿੰਗ ਕਰਕੇ ਉੱਪਰ। ਇੱਥੋਂ ਪਾਵਾਂਗੇ ਆਪਾਂ ਦਹੀਂ ਵਿੱਚ ਤੇ ਰੜਕ ਕੇ ਇੱਧਰ ਥੱਲੇ ਬਾਲ ਲਾਇਆ ਵੱਡਾ ਸਾਰਾ। ਤੇ ਸੰਗਤ ਲਈ ਠੰਡੀ ਮਿੱਠੀ ਲੱਸੀ ਜਿਹੜੀ ਆ ਉਹ ਤਿਆਰ ਬਰ ਤਿਆਰ, ਬਰਫ਼ ਵੀ ਆ ਗਈ ਆ, ਦਹੀਂ ਜੰਮਿਆ ਪਿਆ। ਆਹ ਦੇਖ ਲਓ, ਦਹੀਂ ਦੇ ਵੱਡੇ ਵੱਡੇ ਡਰਮ ਜਿਹੜੇ ਆ। ਆਹ ਲਓ ਜੀ, ਦਹੀਂ ਦੇਖੋ ਤੁਸੀਂ, ਪਿਓਰ ਗਾਂ ਮੱਝ ਦਾ ਦੁੱਧ ਜਿਹੜਾ ਆ ਉਹ ਲਿਆਏ ਬਾਈ ਹੁਣੀ ਇਕੱਠਾ ਕਰਕੇ ਦਹੀਂ ਜਮਾ ਕੇ। ਤੇ ਆਹ ਦੇਖੋ ਛੋਟੀਆਂ ਮਧਾਣੀਆਂ ਵੀ ਆ, ਆਈਸਕ੍ਰੀਮ ਵਾਲਾ ਸ਼ੇਕ ਵੀ ਚੱਲੂਗਾ 3 ਦਿਨ ਐਨ ਦਾਦੇ ਦੀ ਦਇਆ। ਕਿਉਂ ਬਾਈ ਜੀ? ਹੋਰ ਬਾਈ ਜੀ?
ਪੁਦੀਨੇ ਵਾਲੀ ਲੱਸੀ ਆ ਜੀ।
ਅੱਛਾ, ਪੁਦੀਨੇ ਵਾਲੀ ਲੱਸੀ ਚਲਾਉਂਗੇ ਫੇਰ।
ਆਉਣ ਦੇ ਬਾਈ ਜੀ, ਆਉਣ ਦੇ।
ਬਾਈ ਜੀ, ਕੀ ਨਾਂ ਕੀ ਆਪਣਾ?
ਬਾਈ ਜੀ, ਹਰਜਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਹੈ, ਕਿਆ ਬਾਤ ਹੈ। ਉਹ ਤਾਂ ਕਿਹੜਾ ਪਿੰਡ ਖਾਸ ਆਪਣਾ? ਭੋਗਪੁਰ ਹੀ?
ਭੋਗਪੁਰ ਸ਼ਹਿਰ ਜੱਦੀ ਆ ਜੀ ਭੋਗਪੁਰ ਦੇ। ਸਾਰੇ ਵੀਰ ਲਾਗੇ ਲਾਗੇ ਕਰੇਸੀਆਂ ਪਿੰਡ ਲਾਗੇ, ਸਾਰੇ ਲਾਗੇ ਲਾਗੇ ਪਿੰਡਾਂ ਦੇ ਲਾਹੌਰਾਂ ਵਾਲੇ ਆ ਜੀ।
ਠੀਕ ਹੈ ਜੀ।
ਹਾਂਜੀ, ਸਾਰੇ ਭਰਾ ਇਕੱਠੇ ਹੋ ਕੇ ਲਾਈਦੇ ਆ।
ਕਿਆ ਬਾਤ ਹੈ, ਗੁਰੂ ਸਾਹਿਬ ਦੀ ਕਿਰਪਾ ਹੈ।
ਹਾਂਜੀ, ਹਾਂਜੀ।
ਦੇਖੋ ਬਾਈ ਹੁਣੀ ਭੋਗਪੁਰ ਏਰੀਏ ਤੋਂ ਆਏ, ਸਾਰੇ ਇਕੱਠੇ ਹੋ ਕੇ ਲਾਗੇ ਲਾਗੇ ਪਿੰਡਾਂ ਚੋਂ, ਤੇ 3 ਦਿਨ ਲੈਣ ਸ਼ਹਿਬਰਾ ਲੈਣਗੇ, ਗੁਰੂ ਦੀ ਸੇਵਾ ਕਰਨਗੇ, ਗੁਰੂ ਕੀ ਸੰਗਤਾਂ ਦੀ ਸੇਵਾ।
5 ਮਿੰਟ ਰੁਕ ਜਾਓ, ਤੁਹਾਨੂੰ ਹੀ ਪਿਲਾਉਣੇ।
ਲੈ ਬਾਈ ਹੁਣੀ ਕਹਿੰਦੇ ਵੀ ਪਿਲਾ ਕੇ ਭੇਜਣੀ ਲੱਸੀ, ਬਸ ਰੁਕ ਜਾਓ 5 ਮਿੰਟ। ਤੇ ਆਹ ਦੇਖ ਲਓ ਸੇਵਾਦਾਰ ਸਾਰੇ, ਦੇਖ ਲਓ ਸਾਰੇ ਕੰਮ ਕਾਰ ਛੱਡ ਕੇ, ਦਾਤੇ ਦੀ ਦਇਆ ਨਾ ਹੋਵੇ ਤਾਂ ਸੇਵਾ ਕਰਨੀ ਹੱਥ ਦਾ। ਕਿਉਂ ਬਾਈ ਜੀ? ਬਿਨ ਭਾਗਾ ਸਤਸੰਗ ਨਾ ਲੱਭੇ, ਗੁਰੂ ਸਾਹਿਬ ਦੀ ਬਾਣੀ ਕਹਿੰਦੀ ਆ। ਤੇ ਬਾਈ ਹੁਣੀ ਆਪਣਾ ਟਾਈਮ ਕੱਢ ਕੇ ਆਏ ਆ। ਤੇ ਇਹੋ ਜਿਹੀਆਂ ਰੌਣਕਾਂ ਸੂਸਾਂ ਮੇਲੇ ਦੀਆਂ ਜੀ। ਧੰਨ ਧੰਨ ਬਾਬਾ ਜਵਾਹਰ ਦਾਸ ਜੀ, ਪਿੰਡ ਸੂਸਾਂ, ਅੱਜ ਮੇਲਾ ਆਰੰਭ ਹੋਣ ਲੱਗਾ ਆ। ਸੋ ਇਹੋ ਜਿਹੀਆਂ ਰੌਣਕਾਂ ਆ। ਤੇ ਇੱਧਰ ਬਾਈ ਹੁਣੀ ਕਰੀ ਜਾਂਦੇ ਆ ਤਿਆਰ ਪੰਘੂੜੇ। ਅੱਜ ਸਵੇਰੇ ਆਏ ਤਾਂ ਕਹਿੰਦੇ ਸ਼ਾਮੀਂ 5 ਵਜੇ ਤੱਕ ਪੰਘੂੜੇ ਆਪਾਂ ਤਿਆਰ ਕਰ ਦੇਣੇ ਬੱਚਿਆਂ ਦੇ ਲਈ, ਵੱਡਿਆਂ ਦੇ ਲਈ, ਵੱਡਿਆਂ ਦੇ ਵੱਡੇ ਪੰਘੂੜੇ ਤੇ ਬੱਚਿਆਂ ਲਈ ਛੋਟੇ ਪੰਘੂੜੇ। ਤੇ ਰੌਣਕਾਂ ਇੱਧਰ ਦੁਕਾਨਾਂ ਖੁੱਲ੍ਹ ਜਾਂਦੀਆਂ, ਪੂਰੀਆਂ ਰੌਣਕਾਂ ਲੱਗ ਜਾਣੀਆਂ ਅਗਲੇ 2 ਦਿਨ। ਆਹ ਦੇਖੋ ਦੁਕਾਨਦਾਰ ਵੀਰ ਜਿਹੜੇ ਦੂਰੋਂ ਦੂਰੋਂ ਆਏ ਹੋਏ ਆ ਤੇ ਦੁਕਾਨਾਂ ਲਾਈ ਜਾਂਦੇ ਆ। ਇੱਧਰ ਮੇਰੇ ਨਾਲ ਆਇਆ ਹਰਪ੍ਰੀਤ ਸਿੰਘ ਤੇ ਦਸਤਾਰ ਦੇ ਚਰਚੇ ਬਾਈ ਦੇ ਦੂਰ ਦੂਰ ਤੱਕ ਹੁੰਦੇ ਆ। ਜਦੋਂ ਕਿਤੇ ਨਾਲ ਜਾਂਦਾ ਆ, ਹਰ ਕੋਈ ਪੁੱਛਦਾ ਦਸਤਾਰ ਕਿੰਨੀ ਲੰਬੀ ਆ। ਕਿਉਂ ਬਾਬਾ ਜੀ?
ਬਿਲਕੁਲ।
ਤੇ ਕਿੰਨੀ ਲੰਬੀ ਦੱਸ ਦਿਓ ਵੀਡੀਓ 'ਚ ਵੀ।
25 ਮੀਟਰ ਆ ਵਾਹਿਗੁਰੂ ਜੀ।
ਲਓ ਜੀ, 25 ਮੀਟਰ ਦਸਤਾਰ ਆ ਤੇ ਬਾਈ ਤੇ ਬਹੁਤ ਕਿਰਪਾ ਮਹਾਰਾਜ ਦੀ। ਇਹੋ ਜਿਹੀਆਂ ਦਸਤਾਰਾਂ ਸਿੰਘਾਂ ਸਜੀਆਂ ਹੋਣ ਤਾਂ ਵੈਰੀ ਉਹ ਵੀ ਡਰ ਕੇ ਨੱਠ ਜਾਂਦਾ ਆ। ਤੇ ਇੱਧਰ ਵੀ ਰੌਣਕਾਂ ਤੇ ਗੁਰੂ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਵੀ ਦੁਕਾਨਾਂ ਦੀ ਬਹੁਤ ਵੱਡੀ ਲਾਈਨ ਆ। ਸੋ ਨਾਲ ਨਾਲ ਤੁਹਾਨੂੰ ਸਾਰਾ ਮੇਲਾ ਦਿਖਾਉਂਦੇ ਰਵਾਂਗੇ। ਇਹੋ ਜਿਹੀਆਂ ਰੌਣਕਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰੋ। YouTube ਤੇ ਪੂਰੀ ਵੀਡੀਓ ਦੇਖਣ ਲਈ, ਪੂਰਾ ਇਤਿਹਾਸ ਸੁਣਨ ਲਈ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਪਿੰਡ ਸੂਸਾਂ ਵਾਲਿਆਂ ਦਾ ਇਤਿਹਾਸ YouTube ਤੇ ਆਪਣੇ ਚੈਨਲ ਤੇ ਪੂਰੀ ਵੀਡੀਓ ਪਾਈ ਹੋਈ ਆ। ਤੇ ਜਾ ਕੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਪੂਰੀ ਵੀਡੀਓ ਤੋਂ ਇਤਿਹਾਸ ਸੁਣੋ।